Dashmesh Sports and Welfare Club ਭਾਰਟਾ ਖੁਰਦ ਵੱਲੋਂ ਪਿੰਡ ਪੱਧਰ ਤੇ ਸ਼ਾਨਦਾਰ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਦੀ ਸ਼ੁਰੂਆਤ ਹੋ ਰਹੀ ਹੈ ਅੱਜ। ਔਰ ਇਹ ਜਿਹੜਾ ਕ੍ਰਿਕਟ ਟੂਰਨਾਮੈਂਟ ਹੈਗਾ ਆ, 14 ਜੂਨ 2025 ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਆ। ਇਸ ਦੇ ਵਿੱਚ ਪਹਿਲਾ ਇਨਾਮ ਜਿਹੜਾ ਆ 21,000 ਰੁਪਏ ਵਿਦ ਕੱਪ ਹੈਗਾ ਤੇ ਦੂਸਰਾ ਇਨਾਮ 11,000 ਰੁਪਏ ਵਿਦ ਕੱਪ ਹੈਗਾ ਤੇ ਐਂਟਰੀ ਫੀਸ 1500 ਰੁਪਏ ਰੱਖੀ ਗਈ ਆ। ਹਰ ਮੈਚ ਵਿੱਚ ਮੈਨ ਆਫ the match ਦਾ ਵੀ ਇਨਾਮ ਦਿੱਤਾ ਜਾਵੇਗਾ, ਮੈਨ ਆਫ the series ਦਾ ਇਨਾਮ ਵੀ ਦਿੱਤਾ ਜਾਵੇਗਾ। ਔਰ ਇਸ ਮੌਕੇ ਦੇ ਉੱਪਰ ਜਿਹੜਾ ਆ ਚਾਹ ਦਾ ਲੰਗਰ ਜਿਹੜਾ ਆ ਕਿ ਹਰ ਦਿਨ ਇਹਨਾਂ ਜੋ ਲਿਖਿਆ ਹੋਇਆ ਦਿੱਤਾ ਜਾਵੇਗਾ। ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਔਰ ਇਸ ਮੌਕੇ ਤੇ ਹਲਕਾ ਇੰਚਾਰਜ ਸ੍ਰੀ ਲਲਿਤ ਮੋਹਨ ਪਾਠਕ ਵੀ ਪਹੁੰਚ ਰਹੇ ਨੇ ਔਰ ਇਹ ਜਿਹੜਾ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਹੈਗਾ, ਉਸ ਦਾ ਜਿਹੜਾ ਉਦਘਾਟਨ ਆ ਇਹ ਕਰਨਗੇ। ਥੋੜ੍ਹੀ ਜਿਹੀਆਂ ਇਹਨਾਂ ਜੋ ਕਲੱਬ ਵੱਲੋਂ ਹਦਾਇਤਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਅੰਪਾਇਰ ਦਾ ਫੈਸਲਾ ਅੰਤਮ ਫੈਸਲਾ ਹੋਵੇਗਾ। ਮੈਚ ਲੈਦਰ ਦੀ ਬਾਲ ਨਾਲ ਖੇਡੇ ਜਾਣਗੇ। ਹਾਰੀ ਹੋਈ ਟੀਮ ਜਾਂ ਟੀਮ ਦਾ ਖਿਡਾਰੀ ਦੁਬਾਰਾ ਨਹੀਂ ਖੇਡ ਸਕਦਾ। ਦਿੱਤੇ ਹੋਏ ਸਮੇਂ ਤੇ ਨਾ ਪਹੁੰਚਣ ਵਾਲੀ ਟੀਮ 20 ਮਿੰਟ ਦਾ ਉਹਨਾਂ ਦਾ ਇੰਤਜ਼ਾਰ ਉਡੀਕ ਕਰਕੇ ਸਕ੍ਰੈਚ ਕਰ ਦਿੱਤੀ ਜਾਵੇਗੀ। ਸਾਰੇ ਖਿਡਾਰੀ ਜਿਹੜੇ ਆ ਕਿ ਇਹਨਾਂ ਨੇ ਹਦਾਇਤਾਂ ਹੈਗੀਆਂ ਕਿ ਆਪਣਾ ਪ੍ਰੂਫ ਜਿਹੜਾ ਉਹ ਨਾਲ ਲੈ ਕੇ ਆਉਣ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ।
ਪਾਠਕ ਮੋਹਨ ਜੀ ਪਹੁੰਚ ਗਏ ਨੇ। ਅਸੀਂ ਇਹਨਾਂ ਦਾ ਵੀ ਪਿੰਡ ਭਾਰਟਾ ਖੁਰਦ ਆਏ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਲਲਿਤ ਪਾਠਕ ਮੋਹਨ ਜੀ ਪਹੁੰਚ ਚੁੱਕੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਔਰ ਇਸ ਮੌਕੇ ਤੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ੍ਰੀ ਲਲਿਤ ਮੋਹਨ ਪਾਠਕ ਪਹੁੰਚ ਚੁੱਕੇ ਨੇ, ਜੋ ਇਸ ਟੂਰਨਾਮੈਂਟ ਦਾ ਉਦਘਾਟਨ ਕਰਨਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗ੍ਰਾਮ ਪੰਚਾਇਤ ਭਾਰਟਾ ਖੁਰਦ ਤੇ ਕਲੱਬ ਦੇ ਨੌਜਵਾਨ ਸਾਥੀਆਂ ਵੱਲੋਂ ਦਸ਼ਮੇਸ਼ ਸਪੋਰਟ ਕਲੱਬ ਜੋ ਸਾਡੇ ਪਿੰਡ ਦਾ ਨਗਰ ਦਾ ਬਣਿਆ ਵਾ, ਇਹਦੇ ਵਿੱਚ ਟੂਰਨਾਮੈਂਟ ਜਿਹੜੇ ਕ੍ਰਿਕਟ ਦੇ ਕਰਾਏ ਜਾ ਰਹੇ ਨੇ, ਮੇਰੇ 7-8 ਦਿਨ ਇਹ ਟੂਰਨਾਮੈਂਟ ਲੰਬੇ ਸਮੇਂ ਲਈ ਚੱਲਣਗੇ। ਉਹਦਾ ਅੱਜ ਉਦਘਾਟਨ ਕਰਨ ਵਾਸਤੇ ਸਾਡੇ ਹਲਕੇ ਦੇ ਇੰਚਾਰਜ ਲਲਿਤ ਮੋਹਨ ਪਾਠਕ ਜੀ, ਜਿਹਨਾਂ ਨੂੰ ਜ਼ਿਆਦਾ ਖਾਸ ਕਰਕੇ ਬੱਲੂ ਕਰਕੇ ਕਹਿੰਦੇ ਆ, ਉਹ ਸਾਡੇ ਨਗਰ ਦੇ ਵਿੱਚ ਤਸ਼ਰੀਫ ਲਿਆਏ ਆ। ਮੈਂ ਇਹਨਾਂ ਦੇ ਇੱਥੇ ਪਹੁੰਚਣ ਦਾ ਧੰਨਵਾਦ ਕਰਦਾ ਤੇ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੇ ਪਿੰਡ ਨੂੰ ਸਾਡੇ ਸਹਿਯੋਗ ਦਿੱਤਾ। ਪਿੰਡ ਮੇਰੇ ਖਿਆਲ ਪੰਜਵਾਂ ਸੱਤਵਾਂ ਜਿਹੜਾ ਹੋਣਾ ਇਹਨਾਂ ਦਾ, ਮੈਂ ਇਹਨਾਂ ਕੋਲ ਇਹ ਸ਼ੁਰੂਆਤ ਦੇ ਉਦਘਾਟਨ ਕਰਾ ਰਿਹਾ ਟੂਰਨਾਮੈਂਟ ਦਾ। ਵੈਸੇ ਤਾਂ ਗਰਮੀ ਦਾ ਮੌਸਮ ਹੋਣ ਕਰਕੇ ਅਸੀਂ ਸਵੇਰੇ ਆਰੰਭਤਾ 10 ਵਜੇ ਤੇ 8 ਵਜੇ ਕਰਾਤੀ ਸੀ। ਪ੍ਰਧਾਨ ਜੀ ਦਾ ਟਾਈਮ ਫਿਰ ਕਹਿੰਦੇ 11 ਵਜੇ ਆਪਾਂ ਜ਼ਰੂਰ ਪਹੁੰਚਾਂਗੇ ਤੇ ਉਹਨਾਂ ਦੀ ਆਪਾਂ ਵੇਟ ਕਰਦੇ ਸੀ। ਬਹੁਤ ਹੀ ਵੀ ਅੱਜ ਕੱਲ੍ਹ ਬਿਜ਼ੀ ਆ। ਸੋ ਮੈਂ ਇਹਨਾਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ। ਇੰਨਾ ਕੁਛ ਕਹਿੰਦਾ ਹੋਇਆ ਬੇਨਤੀ ਕਰਦਾ, ਇਹ ਕ੍ਰਿਕਟ ਦੇ ਖਿਡਾਰੀ ਮੈਚ ਚੱਲ ਰਿਹਾ, ਮੈਚ ਨੂੰ ਦੁਬਾਰਾ ਸ਼ੁਰੂ ਕਰਾਇਆ ਜਾਵੇ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਹੁੰਚੇ ਆ, ਆਪਣੇ ਵਿਚਾਰ ਪੇਸ਼ ਕਰਨਗੇ। ਬਾਕੀ ਮੈਂ ਨਾਲ ਦੀ ਨਾਲ ਇਹਨੂੰ ਵਿਚਾਰ ਦਿਲਾ ਦਿਆਂ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਆਏ ਸੀ ਪਹਿਲੀ ਵਾਰੀ, ਇਹਨਾਂ ਨੂੰ ਬੇਨਤੀ ਕੀਤੀ ਸੀ ਅਸੀਂ ਵੀ ਇਹ ਜਿਹੜਾ ਸਾਡੀ ਗਰਾਊਂਡ ਆ, ਮੇਰੇ ਖਿਆਲ ਆ ਜਿੱਦਾਂ ਨਵੀਂ ਆਈਟੀਆਈ ਗਰਾਊਂਡ ਆ, ਉਹਦੇ ਮੁਕਾਬਲੇ ਦੇ ਵਿੱਚ ਸਾਡੀ ਗਰਾਊਂਡ ਬਣੀ ਹੋਈ ਇੱਥੇ ਸੁਤੰਤਰਤਾ ਸੈਨਾਨੀ ਜੈ ਹਿੰਦ ਦੇ, ਸਿੰਘ ਜੈ ਹਿੰਦ ਦੇ ਨਾਂ ਤੇ ਇਹ ਸਟੇਡੀਅਮ ਬਣਿਆ ਸਾਡੇ, ਬਹੁਤ ਵਧੀਆ। ਇਹਦੇ ਵਿੱਚ ਘਾਹ ਸੀ, ਜਦੋਂ ਕ੍ਰਿਕਟ ਦਾ ਮੈਚ ਹੁੰਦਾ ਸੀ, ਜਿਹੜੀ ਬਾਲ ਆ ਉਹ ਬਾਹਰ ਚਲੀ ਜਾਂਦੀ ਸੀ। ਉਹਦੇ ਵਿੱਚ ਅਸੀਂ 50 ਪੈਪ ਇਹਨਾਂ ਨੂੰ ਜਿਹੜੇ ਆਪਣੇ ਦੇਸੀ ਪੈਪ ਆ ਲਿਆ ਕੇ ਦਿੱਤੇ ਆ। ਉਹ ਕਾਫੀ ਪੈਪ ਤਾਂ ਲੱਗ ਚੁੱਕੇ, ਹਾਲੇ ਵੀ ਮੇਰੇ ਖਿਆਲ 20 ਪੈਪ ਲਾਉਣੇ ਵਾਲੇ ਪਏ ਆ, ਲਾਉਣ ਤੋਂ ਬਾਅਦ ਜਾਲ ਲੱਗੂਗਾ। ਮੇਰੇ ਖਿਆਲ ਇਹ 5-7 ਲੱਖ ਰੁਪਏ ਦਾ ਖਰਚਾ ਆ। ਬਾਕੀ ਵੀ ਨੌਜਵਾਨਾਂ ਨੂੰ ਬੇਨਤੀ ਕੀਤੀ ਵੀ ਕੋਈ ਜੋ ਵੀ ਕੰਮ ਹੈ ਇੱਥੇ ਕੋਈ ਰੰਗ ਕਰਾਉਣਾ, ਆਪਾਂ ਸਟੈਪ ਬਣਾਏ ਆ, ਸਟੈਪਾਂ ਵਾਸਤੇ ਵੀ ਸਰਕਾਰ ਨੇ ਸਾਨੂੰ 1.5 ਲੱਖ ਰੁਪਈਆ ਦਿੱਤਾ, ਉਹ ਅਸੀਂ ਖਰਚ ਦਿੱਤਾ, ਥੋੜ੍ਹਾ ਬਹੁਤ ਰਹਿੰਦਾ ਹੋਊਗਾ, ਉਹ ਵੀ ਖਰਚ ਕਰ ਲਵਾਂਗੇ। ਬਾਕੀ ਉਹ ਲੱਗਣ ਤੋਂ ਬਾਅਦ ਹੋਰ ਸਾਨੂੰ 1.5 ਲੱਖ ਰੁਪਇਆ ਸਰਕਾਰ ਨੇ ਦੇਣਾ, ਕਿਉਂਕਿ 3-4 ਲੱਖ ਦੀ ਗ੍ਰਾਂਟ ਸੀ ਉਹਨਾਂ ਨੇ ਅਨਾਉਂਸ ਕੀਤੀ ਸੀ ਪਹਿਲਾਂ। ਦੂਸਰੀ ਇਹਨਾਂ ਨੇ ਇੱਕ ਅਨਾਉਂਸ ਕੀਤੀ ਸੀ ਕਿ ਸਾਡੇ ਉਹ ਪਿੰਡ ਦਾ ਜੰਜ ਘਰ ਆ ਪਿੰਡ ਵਾਲਾ, ਉਹਦੇ ਵਿੱਚੋਂ ਐਮਪੀ ਫੰਡ ਵਾਸਤੇ 5 ਲੱਖ ਰੁਪਏ ਦੀ ਉਹਨਾਂ ਨੇ ਬੇਨਤੀ ਕੀਤੀ ਸੀ, ਉਹ ਮੰਨੇ ਸੀ ਕਿ 5 ਲੱਖ ਰੁਪਏ ਤੁਹਾਨੂੰ ਐਮਪੀ ਫੰਡ ਲੈ ਕੇ ਦੇਵਾਂਗੇ। ਉਹ ਸਾਡੇ ਜੰਜ ਘਰ ਦੀ ਜੋ ਛੱਤ ਆ ਅਧੂਰੀ ਪਈ ਆ, ਸੋ ਉਹਨਾਂ ਨੂੰ ਬੇਨਤੀ ਕਰਦਾ ਜਦੋਂ ਵੀ ਹੋ ਸਕੇ ਉਹ ਵੀ ਜਲਦੀ ਸਾਡਾ ਕੰਮ ਜਿਹੜਾ ਸਾਨੂੰ ਕਰਾ ਕੇ ਦੇਣਾ। ਬਾਕੀ ਮੈਂ ਫੇਰ ਇੱਕ ਵਾਰੀ ਇਹਨਾਂ ਨੂੰ ਉਹਦੇ ਵਧਾਈ, ਇਹਨਾਂ ਨੂੰ ਬੇਨਤੀ ਕਰਦਾ ਆਪਣੇ ਚੰਦ ਸ਼ਬਦਾਂ ਨਾਲ।
ਪਾਲ ਸਿੰਘ ਭਾਲਟਾ ਜੀ, ਦਸ਼ਮੇਸ਼ ਸਪੋਰਟਸ ਐਂਡ ਵੈਲਫੇਅਰ ਕਲੱਬ ਔਰ ਪਿੰਡ ਦੇ ਸਾਰੇ ਹੀ ਪਤਵੰਤੇ ਸੱਜਣ, ਜਿਹੜਾ ਇਹ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹ ਬੜਾ ਸ਼ਲਾਘਾਯੋਗ ਕੰਮ ਆ। ਅੱਜ ਦੇ ਟਾਈਮ ਤੇ ਅਗਰ ਆਪਾਂ ਬੱਚਿਆਂ ਨੂੰ ਕੋਈ ਖੇਡਾਂ ਵੱਲ ਪ੍ਰੇਰਿਤ ਕਰਾਂਗੇ ਤਾਂ ਹੀ ਬੱਚੇ ਚੰਗੀ ਸੰਗਤ ਵਿੱਚ ਰਹਿ ਸਕਦੇ ਆ। ਮੈਂ ਦਸ਼ਮੇਸ਼ ਕਲੱਬ ਦਾ ਔਰ ਗ੍ਰਾਮ ਪੰਚਾਇਤ ਭਾਲਟਾ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਵਧੀਆ ਉਪਰਾਲਾ ਕਰਕੇ ਇਹ ਟੂਰਨਾਮੈਂਟ ਕਰਾਏ ਆ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਕਿਉਂਕਿ ਮੈਚ ਚੱਲ ਰਿਹਾ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਆ ਪਿੰਡ ਵਾਸੀ ਵੀ, ਨੌਜਵਾਨ ਵੀ ਆ ਜਿਹੜੇ ਆ ਸਾਰੇ ਪਹੁੰਚੇ ਹੋਏ ਨੇ। ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਹੈਗਾ ਉਹ ਇਸ ਮੈਚ ਨੂੰ ਦੇਖਣ ਪਹੁੰਚੇ ਹੋਏ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਜਿਹੜੀ ਔਰ ਗਰਾਊਂਡ ਦੇ ਵਿੱਚ ਖੁਦ ਸਰਪੰਚ ਪ੍ਰਿਤਪਾਲ ਸਿੰਘ ਭਾਲਟਾ ਨੇ, ਉਹ ਵੀ ਖੁਦ ਦੇਖ ਰੇਖ ਥੋੜ੍ਹੀ ਬਹੁਤ ਕਰ ਰਹੇ ਨੇ।
ਔਰ ਮੈਚ ਜਿਹੜਾ ਆ ਕ੍ਰਿਕਟ ਦਾ ਜਿਹੜਾ ਆ ਉਹ ਚੱਲ ਰਿਹਾ ਹੈਗਾ ਆ। ਕ੍ਰਿਕਟ ਦਾ ਮੈਚ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ। ਵਾਕਿਆ ਹੀ ਅਗਰ ਪੰਚਾਇਤ ਦੀ ਦੇਖ ਰੇਖ ਹੇਠਾਂ ਕੋਈ ਵੀ ਕੰਮ ਹੁੰਦਾ ਆ ਤੇ ਉਹ ਬਹੁਤ ਚੰਗੀ ਤਰ੍ਹਾਂ ਜਿਹੜਾ ਹੈ ਨਿਪੇਰੇ ਚੜ੍ਹਦਾ ਹੈਗਾ ਆ। ਔਰ ਮੈਚ ਜਿਹੜਾ ਆ ਉਹ ਚੱਲ ਰਿਹਾ ਹੈ। ਔਰ ਇਸ ਮੌਕੇ ਤੇ ਪਿੰਡ ਦੇ ਸਰਪੰਚ ਪ੍ਰਿਤਪਾਲ ਸਿੰਘ ਭਾਲਟਾ ਤੇ ਟੀਮ ਵੱਲੋਂ ਜਿਹੜਾ ਆ ਹਲਕਾ ਇੰਚਾਰਜ ਸ੍ਰੀ ਲਲਿਤ ਮੋਹਨ ਪਾਠਕ ਬੱਲੂ ਜੀ ਨੂੰ ਸਨਮਾਨਿਤ ਕੀਤਾ ਗਿਆ। ਔਰ ਇਸ ਮੌਕੇ ਤੇ ਦਸ਼ਮੇਸ਼ ਸਪੋਰਟਸ ਐਂਡ ਵੈਲਫੇਅਰ ਕਲੱਬ ਭਾਲਟਾ ਖੁਰਦ ਤੇ ਉਹਨਾਂ ਦੇ ਨਾਲ ਗ੍ਰਾਮ ਪੰਚਾਇਤ ਤੇ ਪਿੰਡ ਦੇ ਸਰਪੰਚ ਪ੍ਰਿਤਪਾਲ ਸਿੰਘ ਭਾਲਟਾ ਮੌਜੂਦ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਇਹ ਦੇਖੋ ਬੱਚੇ ਹੈਗੇ ਆ, ਇੰਨੀ ਗਰਮੀ ਦੇ ਵਿੱਚ ਟੂਰਨਾਮੈਂਟ ਦਾ ਮੈਚ ਖੇਡਣਾ, ਵੈਸੇ ਤਾਂ ਘਰੋਂ ਨਿਕਲਣਾ ਬੜਾ ਮੁਸ਼ਕਲ ਹੈਗਾ। ਇਹਨਾਂ ਖਿਡਾਰੀਆਂ ਨੂੰ ਕੀ ਕਹੋਗੇ ਤੁਸੀਂ?
ਮੈਂ ਐਪਰੀਸ਼ੀਏਟ ਕਰਦਾ ਇਹਨਾਂ ਖਿਡਾਰੀਆਂ ਨੂੰ। ਭਾਲਟਾ ਕਲਾਂ ਦੇ ਔਰ ਖੋਜੇ ਦੇ ਵਿੱਚ ਮੁਕਾਬਲਾ ਚੱਲ ਰਿਹਾ। ਇਹਨਾਂ ਬੱਚਿਆਂ ਨੂੰ ਕੋਈ ਗਰਮੀ ਨਹੀਂ ਲੱਗਦੀ, ਇਹਨਾਂ ਨੂੰ ਬਹੁਤ ਵੱਡਾ ਜਜ਼ਬਾ ਆ ਖੇਡਣ ਦਾ। ਔਰ ਮੈਂ ਧੰਨਵਾਦ ਕਰਦਾ ਦਸ਼ਮੇਸ਼ ਸਪੋਰਟਸ ਕਲੱਬ ਤੇ ਗ੍ਰਾਮ ਪੰਚਾਇਤ ਭਾਲਟੇ ਦਾ, ਜਿਨ੍ਹਾਂ ਨੇ ਇੱਕ ਵਧੀਆ ਟੂਰਨਾਮੈਂਟ ਕਰਾ ਕੇ ਬੱਚਿਆਂ ਨੂੰ ਖੇਡਣ ਲਈ ਪ੍ਰੇਰਿਤ ਕੀਤਾ ਜੀ।
ਅਸੀਂ ਜੀ ਇੱਥੇ ਨਾਲੇ ਇੱਕ ਆਯੁਸ਼ਮਾਨ ਜਿਹੜਾ ਕਲੀਨਿਕ ਹੈਗਾ ਆ ਆਮ ਆਦਮੀ ਪਾਰਟੀ ਦਾ, ਉੱਥੇ ਜਾ ਕੇ ਆਏ ਆ, ਸਰਪੰਚ ਸਾਹਿਬ ਤੇ ਪੰਚਾਇਤ ਵੀ ਜਾ ਕੇ ਆਈ ਆ। ਵੈਸੇ ਸਹੂਲਤਾਂ ਠੀਕ ਹੈਗੀਆਂ, ਸਾਰਾ ਕੁਝ ਫਿੱਟ ਹੈਗਾ, ਲੇਕਿਨ ਉੱਥੇ ਜਿਹੜਾ ਸੈਂਪਲਿੰਗ ਲੈਂਦੇ ਹੈਗੇ ਆ, ਮਤਲਬ ਬਲੱਡ ਦਾ ਸੈਂਪਲ ਕਰਲਿੰਗ ਲੈਣ ਦੇ ਲਈ ਉੱਥੇ ਕੋਈ ਵੀ ਪੱਕੇ ਤੌਰ ਦੇ ਉੱਪਰ ਡਿਊਟੀ ਨਹੀਂ ਹੈਗੀ। ਉਹਦੇ ਬਾਰੇ ਕੀ ਕੁਝ ਉਪਰਾਲਾ ਕੀਤਾ ਜਾਏਗਾ?
ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਮੈਂ ਸੀਐਮਓ ਸਾਹਿਬ ਨਾਲ ਜਾ ਕੇ ਗੱਲ ਕਰੂੰਗਾ ਕਿ ਅਗਰ ਕੋਈ ਉੱਥੇ ਕਮੀ ਪੇਸ਼ੀ ਉਹਨੂੰ ਦੂਰ ਕਰਾਂਗੇ।
ਠੀਕ। ਹਰ ਜਿਹੜੀ 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।